ਦੇਖ ਹੀ ਰਹੇ ਜੇ ਜਿਵੇਂ ਮੌਸਮ ਦੀ ਖਰਾਬੀ ਆ, ਮਾਲਵੇ ਦੇ ਅੰਦਰ ਬੇਮੌਸਮੀ ਬਰਸਾਤ ਵੀ ਹੋਈ ਆ, ਗੜੇਮਾਰੀ ਵੀ ਹੋਈ ਆ, ਮੰਡੀਆਂ ਥੱਲੇ ਖੁੱਲੀ ਕਣਕ ਪਈ ਆ ਔਰ ਪੰਜਾਬ ਸਰਕਾਰ ਦੇ ਬਹੁਤੇ ਕੋਈ ਪ੍ਰਬੰਧ ਮੰਡੀਆਂ ਦੇ ਅੰਦਰ ਦਿਖੇ ਨਹੀਂ ਹੈਗੇ ਵੀ ਉੱਥੇ ਪੱਕੀ ਫਸਲ ਕਿਵੇਂ ਸੰਭਾਲੀ ਜਾਵੇ। ਗਰਦੌਰੀਆਂ ਦਾ ਤੁਰੰਤ ਹੁਕਮ ਦਿੱਤਾ ਜਾਵੇ ਔਰ ਕਿਸਾਨਾਂ ਨੂੰ ਬਣਦਾ ਮੁਆਵਜ਼ਾ ਮਿਲੇ, ਜਿਹਦੀ ਆਸ ਤਾਂ ਬਹੁਤੀ ਨਹੀਂ ਰੱਖਣੀ ਚਾਹੀਦੀ। ਇਹ ਲੋਕਾਂ ਨੂੰ ਇਹਦੇ ਲਈ ਵੀ ਸੰਘਰਸ਼ ਕਰਨਾ ਪੈਣਾ ਵਾ। ਇਹਦੇ ਨਾਲ ਦੀ ਨਾਲ ਜਿੰਨੇ ਵੀ ਆੜ੍ਹਤੀ, ਇਹ ਮਾਰਕੀਟ ਕਮੇਟੀ ਦਾ ਐਕਟ ਕਹਿੰਦਾ ਵੀ ਕਿਸਾਨਾਂ ਨੂੰ ਹਰ ਢੇਰੀ ਦਾ ਜੇ ਫਾਰਮ ਦਿੱਤਾ ਜਾਵੇ, ਕਹਿੰਦੇ ਨੇ ਹੁਣ ਆਨਲਾਈਨ ਹੋ ਗਿਆ, ਚੰਗੀ ਗੱਲ ਆ, ਪਰ ਕੀ ਕਿਸਾਨਾਂ ਕੋਲੋਂ ਖਰਚਾ ਜੇ ਫਾਰਮ ਦੇ ਅਨੁਸਾਰ ਕੱਟਿਆ ਗਿਆ? ਬਹੁਤ ਸਾਰੇ ਕਿਸਾਨਾਂ ਨਾਲ ਅਸੀਂ ਗੱਲ ਕੀਤੀ, 2 ਰੁਪਏ ਪ੍ਰਤੀ ਸੈਂਕੜਾ ਇਹ ਕੱਟਦੇ ਨੇ ਖਰਚਾ, ਕਿਤੇ 1.5 ਰੁਪਈਆ ਕੱਟਦੇ ਨੇ। ਇਹ ਕੀ ਪੰਜਾਬ ਸਰਕਾਰ ਸੁੱਤੀ ਹੋਈ? ਅਜੇ ਤੱਕ ਕੋਈ ਮੰਡੀਆਂ ਨੂੰ ਲੈ ਕੇ ਬਿਆਨ ਨਹੀਂ ਹੈਗਾ। ਇਹਦੇ ਨਾਲ ਦੀ ਨਾਲ ਜੋ ਹਾਲਾਤ ਨੇ ਪੰਜਾਬ ਦੇ, ਭਗਵੰਤ ਮਾਨ ਸਰਕਾਰ ਕਹਿ ਰਹੀ ਆ ਵੀ ਪਾਕਿਸਤਾਨ ਦੀਆਂ ਏਜੰਸੀਆਂ ਸਰਗਰਮ ਨੇ, ਪੰਜਾਬ 'ਚ ਗੜਬੜ ਫੈਲਾਉਣ ਨੂੰ ਕੇਂਦਰ ਕਹਿ ਰਿਹਾ ਵਾ। ਜੇ ਗ੍ਰਨੇਡ ਹਮਲੇ ਪੰਜਾਬ 'ਚ ਹੋ ਰਹੇ ਨੇ, ਟਾਰਗੇਟਿੰਗ ਕਿਲਿੰਗ ਹੋ ਰਹੀ ਆ ਪੰਜਾਬ ਦੇ ਅੰਦਰ, ਲਾਅ ਐਂਡ ਆਰਡਰ ਦੀ ਇੰਨੀ ਪੋਜੀਸ਼ਨ ਮਾੜੀ ਆ, ਤਾਂ ਪੰਜਾਬ ਦੇ 3.5 ਕਰੋੜ ਪੰਜਾਬੀਆਂ ਦਾ ਜਿਹੜੇ ਕਹਿੰਦੇ ਸੀ ਮੈਨੂੰ ਫਿਕਰ ਆ ਭਗਵੰਤ ਮਾਨ ਜੀ, ਮੈਨੂੰ ਨਹੀਂ ਲੱਗਦਾ ਵੀ ਇਸ ਸਮੇਂ ਉਹਨਾਂ ਨੂੰ ਕੋਈ ਫਿਕਰ ਹੈਗਾ। ਨਸ਼ਿਆਂ ਦੇ ਨਾਲ, ਭਾਵੇਂ ਨਸ਼ਿਆਂ ਵਿਰੁੱਧ ਯੁੱਧ ਦੇ ਦਾਅਵੇ ਕਰ ਰਹੀ ਪੰਜਾਬ ਸਰਕਾਰ, ਭਰਾਓ ਇਹ ਫੇਲ ਹੋ ਗਿਆ। ਹਰ ਪਿੰਡ ਦੇ ਵਿੱਚ ਨਸ਼ੇ ਆ ਰਹੇ ਆ। ਮੀਡੀਆ ਕਹਿੰਦਾ ਹੋਊ ਵੀ ਤੁਸੀਂ ਦਾਅਵੇ ਕਿਵੇਂ ਕਰਦੇ ਹੋ? ਮੈਂ ਕਹਿੰਦਾ ਸਾਡੇ ਨਾਲ ਆ ਜਾਓ, ਅਸੀਂ ਤੁਹਾਨੂੰ ਪਿੰਡਾਂ ਵਿੱਚ ਨਸ਼ਾ ਵਿਕਦਾ ਵਿਖਾ ਦਿੰਨੇ ਆ। ਫਿਰ ਅਸੀਂ ਤਾਂ ਕਹਿੰਦੇ ਆ ਇਹ ਹਾਲਾਤ ਵੀ ਹੈਗੇ ਬਹੁਤ ਮਾੜੇ ਹੈਗੇ ਨੇ ਪੰਜਾਬ ਦੇ ਅੰਦਰ। ਤਾਂ ਫਿਰ ਮੈਨੂੰ ਲੱਗਦਾ ਵੀ ਜਿਵੇਂ ਦਿੱਲੀ ਦੇ ਅੰਦਰ ਕੇਜਰੀਵਾਲ ਜੀ ਦੀ ਧੀ ਦਾ ਵਿਆਹ ਸੀਗਾ, ਚਲੋ ਧੀਆਂ ਸਾਰਿਆਂ ਦੀਆਂ ਸਾਂਝੀਆਂ ਹੁੰਦੀਆਂ ਵਾ, ਭਗਵੰਤ ਮਾਨ ਦੀ ਨਿੱਜੀ ਵਿਆਹ 'ਚ ਗਏ ਸੀ, ਉੱਥੇ ਭੰਗੜਾ ਪਾਇਆ ਹੈਗਾ। ਸੋ ਸਾਨੂੰ ਇਸ ਗੱਲ ਦਾ ਖੇਦ ਹੈ ਵੀ ਜਿਹੋ ਜਿਹੇ ਪੰਜਾਬ ਦੇ ਹਾਲਾਤ ਨੇ ਕਿ ਇਸ ਮੌਕੇ ਤੇ ਇਸ ਕਿਸਮ ਦੀ ਖੁਸ਼ੀ 3.5 ਕਰੋੜ ਪੰਜਾਬੀਆਂ ਪ੍ਰਤੀ ਤੁਹਾਡੀ ਜਵਾਬਦੇਹੀ ਆ, ਤੁਹਾਡਾ ਪ੍ਰੋਗਰਾਮ ਹੈ। ਮੈਨੂੰ ਲੱਗਦਾ ਵੀ ਨਹੀਂ, ਪੰਜਾਬ ਦਾ ਕੋਈ ਫਿਕਰ ਨਹੀਂ ਹੈਗਾ ਭਗਵੰਤ ਮਾਨ ਜੀ ਨੂੰ। ਉਹ ਦਿੱਲੀ ਨੂੰ ਖੁਸ਼ ਕਰਨ ਤੇ ਲੱਗੇ ਹੋਏ ਆ। ਸ਼ਾਇਦ ਉਹਨਾਂ ਭੰਗੜਾ ਇਸ ਕਰਕੇ ਪਾਇਆ ਹੋਵੇ ਵੀ ਮੋਦੀ ਜੀ ਤੇ ਅਮਿਤ ਸ਼ਾਹ ਨੇ ਜਿਹੜਾ ਉਹਨਾਂ ਨੂੰ ਕੰਮ ਦਿੱਤਾ ਸੀ ਉਹ ਕਰਕੇ ਚਲੇ ਗਏ ਦਿੱਲੀ, ਦਿੱਲੀ ਨੂੰ ਖੁਸ਼ ਕੀਤਾ ਕਿ ਅਸੀਂ ਕਿਸਾਨ ਅੰਦੋਲਨ ਨੂੰ ਕੁਚਲ ਕੇ ਬਾਰਡਰਾਂ ਤੋਂ ਉਠਾਲ ਦਿੱਤਾ। ਜਿਹੜਾ ਪਾਣੀ ਪ੍ਰਦੂਸ਼ਣ ਰੋਕਥਾਮ ਤੇ ਨਿਯੰਤਰਣ ਸੋਧ ਬਿੱਲ 2024 ਸੀ, ਕੇਂਦਰ ਦੇ ਕਹਿਣ ਤੇ ਉਹਦੇ ਵਿੱਚ ਸੋਧ ਕਰਤੀ, 1 ਤੋਂ 6 ਸਾਲ ਦੀ ਸਜ਼ਾ ਖਤਮ ਕਰ ਦਿੱਤੀ। ਜਿਹੜੀ ਐਜੂਕੇਸ਼ਨ ਵਿੱਦਿਆ ਦੀ ਪਾਲਿਸੀ ਆ ਰਹੀ ਆ, ਉਹ ਗੋਡੇ ਟੇਕ ਕੇ ਕੇਂਦਰ ਨਾਲ ਰਲ ਗਏ, ਉਹ ਵੀ ਸਮਝੌਤਾ ਸਿਰੇ ਲਾਤਾ। ਤੇ ਉਹ ਇਸ ਕਰਕੇ ਜਿਹੜਾ ਭੰਗੜਾ ਪਾ ਰਹੇ ਹੁਣ, ਮੈਨੂੰ ਲੱਗਦਾ ਅਮਿਤ ਸ਼ਾਹ ਤੇ ਮੋਦੀ ਜੀ ਨੂੰ ਵੀ ਉਹਨਾਂ ਨੂੰ ਵਧਾਈ ਦੇਣੀ ਚਾਹੀਦੀ। ਇੰਨਾ ਵਫਾਦਾਰ ਮੁੱਖ ਮੰਤਰੀ ਤੁਹਾਨੂੰ ਕਿਤੇ ਵੀ ਨਹੀਂ ਜੇ ਮਿਲਣਾ ਹੈਗਾ। ਔਰ ਅਸੀਂ ਮੋਦੀ ਜੀ ਨੂੰ ਵੀ ਕਹਿਣਾ ਚਾਹਾਂਗੇ, ਜੋ ਯੂਪੀ ਦੇ ਅੰਦਰ ਦਲਿਤ ਧੀਆਂ ਨਾਲ, ਦਲਿਤਾਂ ਨਾਲ ਲਗਭਗ 1600 ਘਟਨਾਵਾਂ ਇਸ ਸਾਲ ਹੋ ਚੁੱਕੀਆਂ ਵਾ, ਉਹਨਾਂ ਤੇ ਰੋਕਥਾਮ ਲਾਓ। ਦਲਿਤ ਕੁੜੀਆਂ ਨਾਲ ਜਿਵੇਂ ਰੇਪ ਹੋ ਰਿਹਾ ਯੂਪੀ 'ਚ, ਇਹਦੀ ਨਿੰਦਾ ਕਰਦੇ ਆ। ਔਰ ਅੱਜ ਵੀ ਜਿਵੇਂ ਅਸੀਂ ਪੰਜਾਬ ਦੇ ਅੰਦਰ ਜੋ ਕੁਝ ਭਗਵੰਤ ਮਾਨ ਨੇ ਕੀਤਾ, ਇਹਨਾਂ ਦੇ ਵਿਧਾਇਕਾਂ ਤੇ ਮੰਤਰੀਆਂ ਜਾਂ ਮੁੱਖ ਮੰਤਰੀਆਂ ਦਾ ਲਗਾਤਾਰ ਵਿਰੋਧ ਕਰ ਰਹੇ ਹਾਂ। ਪੰਜਾਬ ਦੇ ਅੰਦਰ ਹੋ ਵੀ ਰਿਹਾ ਵਾ। ਸਾਡੇ ਕਿਸਾਨ ਮਜ਼ਦੂਰ ਸ਼ਾਂਤਮਈ ਢੰਗ ਨਾਲ ਇਹਨਾਂ ਨੂੰ ਸਵਾਲ ਕਰਨ ਜਾ ਰਹੇ ਨੇ, ਭਾਵੇਂ ਇਹਨਾਂ ਦੀ ਪੁਲਿਸ ਲਗਾਤਾਰ ਕਿਸਾਨਾਂ ਦੇ ਉੱਤੇ ਜ਼ਬਰ ਢਾ ਰਹੀ ਹੈਗੀ। ਅੱਜ ਵੀ ਪੰਧੇਰਾਂ ਦੇ ਅੰਦਰ ਇੱਥੇ ਹਲਕਾ ਮਜੀਠਾ ਦੇ ਇੰਚਾਰਜ ਤੇ ਫਤਿਹਗੜ੍ਹ ਚੂੜੀਆਂ ਦੇ ਇੰਚਾਰਜ ਆ ਰਹੇ, ਇਹਨਾਂ ਦਾ ਇੱਥੇ ਸਵਾਲ ਜਵਾਬ ਕਰਾਂਗੇ। ਇਹਦੇ ਨਾਲ ਈਟੀਓ ਬਿਜਲੀ ਮੰਤਰੀ ਧਾਰੜ ਪਿੰਡ ਜੰਡਿਆਲਾ ਗੁਰੂ ਦੇ ਲਾਗੇ ਜਾ ਰਹੇ, ਉੱਥੇ ਉਹਨਾਂ ਦਾ ਪੀਸਫੁਲੀ ਢੰਗ ਨਾਲ ਸਵਾਲ ਜਵਾਬ ਹੋਊਗਾ। ਜਗਜੀਵਨ ਜੋਤ ਕੌਰ ਜਿਹੜੀ ਵੱਲੇ ਵਿੱਚ ਪਹੁੰਚ ਰਹੀ ਆ, ਮੀਡੀਆ ਨੂੰ ਦੱਸਣਾ ਚਾਹੁੰਦੇ, ਉੱਥੇ ਉਹਨਾਂ ਕੋਲ ਪੀਸਫੁਲੀ ਸਵਾਲ ਕੀਤੇ ਜਾਣਗੇ। ਔਰ ਧਾਰੀਵਾਲ ਸਾਹਿਬ ਜਿਹੜੇ ਇੱਥੇ ਮੰਤਰੀ ਨੇ, ਕੈਬਨਿਟ ਮੰਤਰੀ, ਉਹ ਖਤਰਾਮਾ ਤੇ ਜਨਾਲੇ ਸਾਈਡ ਤੇ ਆ ਰਹੇ, ਉੱਥੇ ਉਹਨਾਂ ਨੂੰ ਵੀ ਪੀਸਫੁਲੀ ਸਵਾਲ ਕੀਤੇ ਜਾਣਗੇ। ਮੀਡੀਆ ਨੂੰ ਅਸੀਂ ਅਪੀਲ ਕਰਦੇ ਹਾਂ, ਤੁਸੀਂ ਤਾਂ ਹੀ ਚੌਥਾ ਸਤੰਭ ਜੇ, ਨਿਰਪੱਖਤਾ ਤਾਂ ਹੀ ਆ ਜੇ ਕਿਸਾਨਾਂ ਨੂੰ ਵੀ ਬਰਾਬਰ ਤੇ ਦਿਖਾ ਲਓ, ਮਜ਼ਦੂਰਾਂ ਨੂੰ ਦਿਖਾ ਲਓ। ਹਾਂ, ਤੁਹਾਡੇ ਤੇ ਉੱਤੋਂ ਹੁਕਮ ਆਏ ਹੋਏ ਆ ਵੀ ਕਿਸਾਨਾਂ ਮਜ਼ਦੂਰਾਂ ਦਾ ਏਜੰਡਾ ਹੁਣ ਚੱਲਣ ਨਹੀਂ ਦੇਣਾ, ਮੁੱਦਿਆਂ ਨੂੰ ਰੋਲਣਾ। ਫਿਰ ਵੀ ਅਸੀਂ ਆਸ ਰੱਖਾਂਗੇ ਵੀ ਜਿੱਥੇ ਜਿੱਥੇ ਵੀ ਇਹਨਾਂ ਦੇ ਮੰਤਰੀ ਵਿਧਾਇਕ ਆਉਂਦੇ ਆ, ਕਿਸਾਨ ਮਜ਼ਦੂਰ ਪੀਸਫੁਲੀ ਢੰਗ ਨਾਲ ਉੱਥੇ ਸਵਾਲ ਕਰਨ ਜ਼ਰੂਰ ਜਾਣ। ਜਿੰਨਾ ਵੀ ਜ਼ਬਰ ਸਰਕਾਰ ਕਰੂਗੀ, ਉਹਦੇ ਲਈ ਅਸੀਂ ਤਿਆਰ ਹੈਗੇ ਆ।